ਅਮਰੀਕਾ ਦੇ ਹੋਮਲੈਂਡ ਸੈਕਿਉਰਿਟੀ ਡਿਪਾਰਟਮੈਂਟ ਦੀ ਸੈਕਟਰੀ Kristi Noem ਨੇ ਬੀਤੇ ਦਿਨ ਖੁਲਾਸਾ ਕੀਤਾ ਹੈ ਕਿ ਇੰਡੀਆਨਾ ਸੂਬੇ ਵਿੱਚ ਫੈਡਰਲ ਤੇ ਸੂਬਾ ਪੁਲਿਸ ਨੇ ਮਿਲ ਕੇ ਗੈਰ ਕਾਨੂੰਨੀ ਇਮੀਗ੍ਰੈਂਟ ਟਰੱਕ ਡਰਾਈਵਰਾਂ ਵਿਰੁੱਧ ਚੱਲੇ ਆਪਰੇਸ਼ਨ ਮਿਡਵੇ ਬਲਿਟਸ ਦੇ ਵਿੱਚ ਤਿੰਨ ਸੌ ਤੇਈ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਛਿਆਲੀ ਟਰੱਕ ਡਰਾਈਵਰ ਨੇ। ਇਹ ਕਾਰਵਾਈ ਇਲੀਨੋਏ ਸੂਬੇ ਦੇ ਸਰਹੱਦ ਨੇੜੇ ਉੱਤਰ ਪੱਛਮੀ ਇੰਡੀਆਨਾ ਦੀਆਂ ਹਾਈਵੇਜ਼ ਤੇ ਹੋਈਆਂ ਨੇ, ਜਿੱਥੇ ਗੈਰ ਕਾਨੂੰਨੀ ਡਰਾਈਵਰਾਂ ਨੂੰ ਕਮਰਸ਼ੀਅਲ ਵਾਹਨ ਚਲਾਉਣ ਤੋਂ ਰੋਕਣ ਲਈ ਇੰਡੀਆਨਾ ਸਟੇਟ ਪੁਲਿਸ ਦੇ ਨਾਲ ਤਾਲਮੇਲ ਕੀਤਾ ਗਿਆ ਹੈ। Kristi Noem ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਤੁਸੀਂ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਕਮਰਸ਼ੀਅਲ ਗੱਡੀ ਚਲਾ ਰਹੇ ਹੋ, ਤਾਂ ਹੁਣ ਤੁਹਾਡੇ ਦਿਨ ਥੋੜ੍ਹੇ ਰਹਿ ਗਏ ਨੇ। ਇਹ ਆਪਰੇਸ਼ਨ ਸਤੰਬਰ ਮਹੀਨੇ ਵਿੱਚ ਸ਼ੁਰੂ ਹੋਇਆ ਸੀ। ਨੋਏਮ ਨੇ ਇੱਥੇ ਜ਼ੋਰ ਦਿੱਤਾ ਕਿ ਟਰੰਪ ਪ੍ਰਸ਼ਾਸਨ ਗੈਰ ਕਾਨੂੰਨੀ ਡਰਾਈਵਰਾਂ ਨੂੰ ਰੋਕਣ ਲਈ ਪੂਰੀ ਤਰ੍ਹਾਂ ਐਕਸ਼ਨ ਵਿੱਚ ਹੈ, ਜੋ ਅਕਸਰ ਸੈਂਚੁਰੀ ਸਟੇਟਸ ਜਿਵੇਂ ਕਿ ਇਲੀਨੋਇਸ, ਕੈਲੀਫੋਰਨੀਆ ਤੇ ਨਿਊਯਾਰਕ ਦੇ ਵਿੱਚ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਆਸਾਨੀ ਦੇ ਨਾਲ ਹਾਸਲ ਕਰ ਲੈਂਦੇ ਨੇ। ਅਮਰੀਕਾ ਵਿੱਚ ਰਹਿੰਦੇ ਪੰਜਾਬੀ ਟਰੱਕ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਇਹ ਖਬਰ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਬਹੁਤੇ ਪੰਜਾਬੀ ਨੌਜਵਾਨ trucking industry ਦੇ ਵਿੱਚ ਕੰਮ ਕਰਦੇ ਨੇ। ਡੀ ਐਚ ਐਸ ਨੇ ਦੱਸਿਆ ਕਿ ਗ੍ਰਿਫਤਾਰੀਆਂ ਦੇ ਵਿੱਚ ਬਹੁਤੇ ਵਿਅਕਤੀਆਂ ਨੂੰ ਡਰੱਗ ਟ੍ਰੈਫਿਕਿੰਗ, ਡੀ ਯੂ ਆਈ, ਚੋਰੀ, ਅਸੌਲਟ, ਘਰੇਲੂ ਹਿੰਸਾ ਵਰਗੇ ਅਪਰਾਧਾਂ ਦੇ ਨਾਲ ਜੋੜਿਆ ਗਿਆ ਹੈ। ਇਹ ਆਪਰੇਸ਼ਨ ਸਾਂਝੇਦਾਰੀ ਅਧੀਨ ਹੋਇਆ, ਜੋ ਆਈ ਸੀ ਈ ਨੂੰ ਸੂਬੇ ਦੀ ਪੁਲਿਸ ਦੇ ਨਾਲ immigration enforcement ਦੇ ਵਿੱਚ ਮਦਦ ਕਰਨ ਦੀ ਇਜਾਜ਼ਤ ਦਿੰਦੀ ਹੈ। ਪਿਛਲੇ ਮਹੀਨੇ ਹੀ ਓਕਲਾਹੋਮਾ ਦੇ ਵਿੱਚ ਇਕਾਨਵੇਂ ਗੈਰ ਕਾਨੂੰਨੀ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਨੈਸ਼ਨਲ ਕ੍ਰੈਕਡਾਊਨ ਦਾ ਹਿੱਸਾ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਪੰਜਾਬੀ ਨੌਜਵਾਨ ਸੀ। ਇੰਡੀਆਨਾ ਦੇ ਟਰਾਂਸਪੋਰਟੇਸ਼ਨ ਸੈਕਟਰ ਵਿੱਚ ਇਹ ਕਾਰਵਾਈ ਜ਼ਰੂਰੀ ਸੀ, ਕਿਉਂਕਿ ਸੂਬੇ ਦੇ ਵਿੱਚ ਅਮਰੀਕੀ ਇੰਟਰਸਟੇਟ ਹਾਈਵੇਜ਼ ਦਾ ਮੁੱਖ ਕੇਂਦਰ ਹੈ ਅਤੇ ਗੈਰ ਕਾਨੂੰਨੀ ਡਰਾਈਵਰ ਅਕਸਰ ਇੱਥੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਨੇ। ਇਹਨਾਂ ਵਿੱਚੋਂ ਬਹੁਤ ਸਾਰਿਆਂ ਦੇ ਕ੍ਰਿਮੀਨਲ ਰਿਕਾਰਡਸ ਵੀ ਨੇ, ਜਿਵੇਂ ਕਿ ਬੱਚਿਆਂ ਦੇ ਨਾਲ ਜੁੜੇ ਅਪਰਾਧ ਜਾਂ ਫਿਰ ਧੋਖਾਧੜੀ। ਇਹ ਗ੍ਰਿਫਤਾਰੀਆਂ ਟਰੰਪ ਪ੍ਰਸ਼ਾਸਨ ਦੀ ਵਿਆਪਕ ਇਮੀਗ੍ਰੇਸ਼ਨ ਨੀਤੀ ਦਾ ਹਿੱਸਾ ਨੇ, ਜੋ ਸੈਂਚੁਰੀ ਸਟੇਟਸ ਦੇ ਵਿੱਚ ਸੀ ਡੀ ਐਲ ਜਾਰੀ ਕਰਨ ਨੂੰ ਰੋਕਣ ਲਈ ਵਧੇਰੇ ਆਪਰੇਸ਼ਨਸ ਦੀ ਯੋਜਨਾ ਬਣਾ ਰਿਹਾ ਹੈ। ਨੋਏਮ ਦਾ ਕਹਿਣਾ ਹੈ ਕਿ ਅਜੇ ਹਜ਼ਾਰਾਂ ਗੈਰ ਕਾਨੂੰਨੀ ਟਰੱਕ ਡਰਾਈਵਰ ਖੁੱਲ੍ਹੇਆਮ ਸੜਕਾਂ ਤੇ ਘੁੰਮ ਰਹੇ ਨੇ, ਜੋ ਅਮਰੀਕੀ ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਰਹੇ ਨੇ। ਅਮਰੀਕਾ ਵਿੱਚ ਪੰਜਾਬੀ ਨੌਜਵਾਨ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਇਹ ਨੀਤੀਆਂ ਉਹਨਾਂ ਦੇ ਵੀਜ਼ੇ ਅਤੇ ਨੌਕਰੀ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਨਗੀਆਂ।